ਫਤਿਹਗੜ ਚੂੜੀਆਂ ਦੇ ਪਿੰਡ ਠੱਠਾ 'ਚ ਵਾਪਰੀ ਮੰਦਭਾਗੀ ਘਟਨਾ, ਮਹੀਨਾ ਪਹਿਲਾਂ ਟਾਸ ਨਾਲ ਜਿੱਤੇ ਸਰਪੰਚ ਦੀ ਹੋਈ ਮੌਤ। SHO ਰਿਟਾਇਰ ਹੋਏ ਸਨ ਮਿ੍ਤਕ ਸਰਪੰਚ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ, ਪਿੰਡ ਸ਼ੋਕ 'ਚ ਡੁੱਬਾ। ਫਤਿਹਗੜ ਚੂੜੀਆਂ ਦੇ ਨਜ਼ਦੀਕ ਪਿੰਡ ਠੱਠਾ 'ਚ ਉਸ ਵੇਲੇ ਮਾਹੌਲ ਗਮਗੀਨ ਹੋ ਗਿਆ, ਜਦੋਂ ਮਹੀਨਾ ਪਹਿਲਾਂ ਹੋਈਆਂ ਸਰਪੰਚੀ ਚੋਣਾਂ 'ਚ ਟਾਸ ਨਾਲ ਜਿੱਤ ਕੇ ਸਰਪੰਚ ਬਣੇ ਪੰਜਾਬ ਪੁਲਿਸ 'ਚੋਂ ਰਿਟਾਇਰਡ SHO Gurdeep Singh ਦਾ ਹਾਰਟ ਅਟੈਕ ਆਉਣ ਨਾਲ ਦੇਹਾਂਤ ਹੋ ਗਿਆ। ਦੱਸ ਦਈਏ ਕਿ ਗੁਰਦੀਪ ਸਿੰਘ ਨੂੰ ਹਾਰਟ ਅਟੈਕ ਆਇਆ ਸੀ, ਜਿਸ ਨੂੰ ਅੰਮ੍ਰਿਤਸਰ ਪ੍ਰਾਈਵੇਟ ਹਸਪਤਾਲ ਖੜਿਆ ਗਿਆ, ਜਿੱਥੇ ਬੀਤੀ ਰਾਤ ਉਸ ਦੀ ਮੌਤ ਹੋ ਗਈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਅਤੇ ਪੂਰਾ ਪਿੰਡ ਸ਼ੋਕ ਅਤੇ ਗਮਗੀਨ ਦਿਖਾਈ ਦੇ ਰਿਹਾ ਹੈ। ਦੱਸ ਦਈਏ ਕਿ ਸਰਪੰਚੀ ਚੋਣਾਂ 'ਚ ਖੜੇ ਹੋਏ ਗੁਰਦੀਪ ਸਿੰਘ ਦੀਆਂ ਵੋਟਾਂ ਦੀ ਗਿਣਤੀ ਦੌਰਾਨ ਵਿਰੋਧੀ ਧਿਰ ਨਾਲ ਬਰਾਬਰ ਦੀਆਂ ਵੋਟਾਂ ਨਿਕਲੀਆਂ ਸਨ ਅਤੇ ਰਿਟਰਨਿੰਗ ਅਫਸਰ ਵੱਲੋਂ ਪਰਚੀ ਪਾਈ ਗਈ ਸੀ, ਜਿਸ ਦੌਰਾਨ ਗੁਰਦੀਪ ਸਿੰਘ ਦੀ ਪਰਚੀ ਨਿਕਲੀ ਅਤੇ ਉਹ ਪਿੰਡ ਦਾ ਸਰਪੰਚ ਚੁਣਿਆ ਗਿਆ। ਅੱਜ ਮੌਤ ਹੋ ਜਾਣ ਤੋਂ ਬਾਅਦ ਗੁਰਦੀਪ ਸਿੰਘ ਦੇ ਰਿਸ਼ਤੇਦਾਰ ਅਤੇ ਪਿੰਡ ਵਾਸੀ ਸ਼ੋਕ 'ਚ ਡੁੱਬੇ ਹਨ ਅਤੇ ਉਹਨਾਂ ਦੱਸਿਆ ਕਿ ਗੁਰਦੀਪ ਸਿੰਘ ਦੀ ਮੌਤ ਹੋਣ ਨਾਲ ਪਰਿਵਾਰ ਅਤੇ ਪਿੰਡ ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਇਸ ਵੇਲੇ ਮੌਜੂਦ ਹਾਂ ਆਪਾਂ ਫਤਿਹਗੜ ਚੂੜੀਆਂ ਦੇ ਨਜ਼ਦੀਕੀ ਪਿੰਡ ਠੱਠਾ ਵਿਖੇ, ਜਿੱਥੇ ਕਿ ਇੱਕ ਮਹੀਨਾ ਪਹਿਲਾਂ ਹੋਈਆਂ ਪੰਚਾਇਤੀ ਚੋਣਾਂ 'ਚ ਟਾਸ ਨਾਲ ਜਿੱਤੇ ਸਰਪੰਚ ਗੁਰਦੀਪ ਸਿੰਘ, ਜਿਨ੍ਹਾਂ ਦਾ ਅਚਾਨਕ ਇੱਕ ਮਹੀਨੇ ਬਾਅਦ ਹੀ ਅੱਜ ਦੇਹਾਂਤ ਹੋ ਗਿਆ। ਹਾਰਟ ਅਟੈਕ ਆਉਣ ਨਾਲ ਉਹਨਾਂ ਦੀ ਮੌਤ ਹੋ ਗਈ ਹੈ, ਜਿੱਥੇ ਕਿ ਪੂਰਾ ਇਲਾਕਾ ਤੇ ਪਿੰਡ ਸ਼ੋਕਮਈ 'ਚ ਡੁੱਬਾ ਤੇ ਪਰਿਵਾਰ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਅਚਾਨਕ ਪਿੰਡ ਵਾਸੀਆਂ ਦੇ ਉੱਪਰ ਤੇ ਪਰਿਵਾਰ ਉੱਪਰ ਇੱਕ ਦੁੱਖਾਂ ਦਾ ਪਹਾੜ ਟੁੱਟ ਗਿਆ। ਗੁਰਦੀਪ ਸਿੰਘ, ਤੁਹਾਨੂੰ ਦੱਸ ਦਈਏ ਕਿ ਇਹ ਸਾਬਕਾ ਪੁਲਿਸ ਅਫਸਰ ਰਿਟਾਇਰ ਸਨ ਤੇ SHO ਤੋਂ ਬਤੌਰ ਅੰਮ੍ਰਿਤਸਰ ਤੋਂ ਰਿਟਾਇਰ ਹੋਏ ਤੇ ਹੁਣ ਉਹਨਾਂ ਵੱਲੋਂ ਮਹੀਨਾ ਪਹਿਲਾਂ ਹੀ ਸਰਪੰਚੀ ਦੀ ਚੋਣ ਲੜੀ ਗਈ ਸੀ ਤੇ ਇੱਕ ਜਦ ਕਿ ਸਰਪੰਚੀ ਦਾ ਜਦ ਗਿਣਤੀ ਹੋ ਰਹੀ ਸੀ ਤਾਂ ਦੋਨਾਂ ਪਾਰਟੀਆਂ ਦੇ ਰਿਜ਼ਲਟ ਬਰਾਬਰ ਹੋਏ ਸਨ ਤੇ ਇਹ ਟਾਸ ਨਾਲ, ਯਾਨੀ ਕਿ ਪਰਚੀ ਨਾਲ ਸਰਪੰਚ ਬਣੇ ਸਨ ਤੇ ਪੂਰੇ ਇੱਕ ਮਹੀਨਾ ਇੱਕ ਦਿਨ ਬਾਅਦ ਹੀ ਉਹਨਾਂ ਦੀ ਮੌਤ ਹੋ ਗਈ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਗੱਲਬਾਤ ਕਰਦੇ ਹਾਂ। ਬੜੀ ਦੁਖਦਾਈ ਖਬਰ ਆ, ਤੁਹਾਡੇ ਜਿਹੜੇ ਭਰਾ ਸੀ, ਹਾਲੇ ਮਹੀਨਾ ਪਹਿਲਾਂ ਹੀ ਸਰਪੰਚ ਚੁਣੇ ਗਏ, ਚੰਗੀ ਸੋਚ ਦੇ ਮਾਲਕ ਸਨ। ਕੀ ਕੀ ਗੱਲ ਵਾਪਰੀ?
ਗਲਤ ਵਾਪਰੀ ਨੇ, ਸਵੇਰੇ ਮੱਥਾ ਟੇਕ ਕੇ ਆਏ ਆ, ਦਰਦ ਮਾੜੀ ਜਿਹੀ ਕਹਿੰਦੇ ਮੈਨੂੰ ਦਰਦ ਹੋਈ ਮਾੜੀ ਜਿਹੀ ਬਸ, ਤੇ ਇੱਦਾਂ ਹੀ ਬੇਟਾ ਚੁੱਕ ਕੇ ਲੈ ਕੇ ਹਸਪਤਾਲ ਲੈ ਗਏ ਆ। ਹਸਪਤਾਲ ਜਾ ਕੇ ਤੇ ਮੁੜ ਕੇ ਜ਼ਿਆਦਾ ਤੰਗ ਹੋਣ ਡਿਆ ਪਿਆ, ਜਿੱਦਾਂ ਮੈਨੂੰ ਸਾਹ ਰੁਕਣ ਡਿਆ ਪਿਆ।
ਕੀ ਤਕਲੀਫ ਕੀ ਹੋਈ?
ਤਕਲੀਫ ਸਾਹ ਦਾ ਹੋਇਆ ਨੁਕਸਾਨ, ਹਾਰਟ ਦੀ ਪ੍ਰੋਬਲਮ ਸੀ।
ਤੇ ਕਿਹੜੇ ਹਸਪਤਾਲ ਖੜ੍ਹਿਆ?
ਹਸਪਤਾਲ ਦਾ ਨਾਂ ਨਹੀਂ ਪਤਾ ਮੈਨੂੰ।
ਅਮਨਦੀਪ, ਅਮਨਦੀਪ, ਅਮਨਦੀਪ।
ਹਾਂ, ਮੈਡੀਸਿਟੀ ਹੈ।
ਰਾਤੀ ਫਿਰ ਡੈਥ ਹੋਈ?
ਰਾਤੀ ਜਾ 11:15 ਡੈਥ ਹੋ ਗਈ।
ਇਹ ਬੜੀ ਮਾੜੀ ਗੱਲ ਹੈ।
ਬਹੁਤ ਮਾੜੀ ਗੱਲ ਹੋਈ ਜੀ। ਸਾਡਾ ਭਰਾ ਸਰਦਾਰ ਗੁਰਦੀਪ ਸਿੰਘ SHO Teja ਸਾਹਿਬ ਸਾਡੇ ਅੱਜ ਨਹੀਂ ਰਹੇ। ਸਾਡਾ ਬੜਾ ਪਿਆਰਾ ਦੋਸਤ ਸੀਗਾ। ਅਸੀਂ ਇਕੱਠੇ ਬੜਾ ਕੰਮ ਕੀਤਾ ਜੀ। ਡਿਊਟੀ ਅਸੀਂ ਵੀ ਕਰਦੇ ਰਹੇ ਤੇ ਇਕੱਠੇ ਆਉਣਾ ਜਾਣਾ ਤੇ ਬੜਾ ਇਹਨਾਂ ਨਾਲ ਪਿਆਰ ਸੀਗਾ। ਤੇ ਅਸੀਂ ਪਿੰਡ ਬਾਰੇ ਕੁਝ ਸੋਚਣ ਡਏ ਹਾਂ ਵੀ ਐਰਕੀ ਬੜੀ ਹਿੰਮਤ ਕਰਕੇ ਅਸੀਂ ਬੜੇ ਜ਼ੋਰਾਂ ਨਾਲ ਸਰਪੰਚ ਬਣਾਇਆ ਇਹਨਾਂ ਨੂੰ। ਅਜੇ ਮਹੀਨਾ ਸਰਪੰਚ ਬਣਿਆ ਨੂੰ ਹੋਇਆ ਤੇ ਸਾਡੇ ਨਾਲ ਸਹੁੰ ਨਹੀਂ ਚੁੱਕੀ ਅਜੇ, ਸਾਡਾ ਭਰਾ ਸਾਡੇ ਤੋਂ ਚਲ ਗਿਆ।
ਅਜੇ ਤੇ ਹਾਲੀ ਸਹੁੰ ਨਹੀਂ ਮੇਰਾ
ਤੇ ਬੜੀਆਂ ਸੋਚਾਂ ਸੋਚੀਆਂ ਅਸੀਂ ਪਿੰਡ ਦੇ, ਕੋਈ ਮੜੀਆਂ ਦੇ ਰਾਹ ਕਢਾਏ ਆ, ਕੁਛ ਚੰਗੇ ਚੰਗੇ ਜਿਹੜੇ ਪਿੰਡ ਦੇ ਵਿੱਚ ਪ੍ਰੋਬਲਮ ਆਉਂਦੀਆਂ ਸੀਵਰੇਜ ਦੀਆਂ, ਉਹ ਠੀਕ ਕਰਨ ਡਏ ਆ। ਅਜੇ ਹੋਰ ਕਈ ਕੁਛ ਲੈ ਕੇ ਬੈਠੇ ਆ, ਸਹੁੰ ਚੁੱਕਣ ਤੋਂ ਬਾਅਦ ਫਿਰ ਅਸੀਂ ਕਰਦੇ ਆ। ਪਰ ਸਾਡਾ ਵੀਰ ਅੱਜ ਗੁਰਦੀਪ ਸਿੰਘ ਸਾਡੇ ਤੋਂ ਨਹੀਂ ਰਿਹਾ, ਬੜਾ ਦੁੱਖ ਹੈ। ਸਾਰੇ ਰਿਸ਼ਤੇਦਾਰ, ਭੈਣ ਭਰਾ, ਸਭ ਪਿੰਡ ਇਕੱਠਾ ਹੋਇਆ, ਬੜਾ ਦੁੱਖ ਹੋਇਆ ਭਾਜੀ WhatsApp।
ਤੁਹਾਡੇ ਨਾਲ ਜ਼ਿਆਦਾ ਹੀ ਤੁਸੀਂ ਸਾਰੀ ਇਲੈਕਸ਼ਨ ਲੜੀ ਇਕੱਠਿਆਂ, ਤੁਹਾਡੀ ਸੋਚ ਨਾਲ, ਤੁਹਾਡੀ ਸਲਾਹ ਨਾਲ।
ਗੱਲ ਇਸ ਤਰ੍ਹਾਂ ਵਧੀਆ ਸੋਚ ਸੀ, ਜਿਹੜਾ ਸਾਡੇ ਬਜ਼ੁਰਗਾਂ ਕੋਲ 70 ਸਾਲ ਨਹੀਂ ਕੰਮ ਹੋਇਆ, ਉਹਨੇ ਇੱਕ ਮਹੀਨੇ 'ਚ ਕੰਮ ਕਰਕੇ ਦਿਖਾ ਦਿੱਤਾ। ਗੁਰਪੁਰਬ ਤੇ ਗੁਰੂ ਨਾਨਕ ਦੇਵ ਦਾ ਗੁਰਪੁਰਬ ਆ, ਸਾਰੀ ਸੰਗਤ ਇਕੱਤਰ ਹੋਈ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ। ਉੱਥੇ ਵੀ ਸਾਰੇ ਪਿੰਡ ਨੇ, ਨਗਰ ਦੇ ਪਤਵੰਤੇ ਸੱਜਣਾ ਨੇ, ਬੁਲਾਰਿਆਂ ਨੇ ਆਖਿਆ ਵੀ ਜਿਹੜਾ 70 ਸਾਲ 'ਚ ਕੰਮ ਨਹੀਂ ਹੋਇਆ, ਉਹ ਗੁਰਦੀਪ ਸਿੰਘ ਨੇ ਕਰਤਾ। ਬਸ ਅਸੀਂ ਤਾਂ ਕਹਿੰਦੇ ਹਾਂ ਮਹਾਰਾਜ ਆਪਣੇ ਨੂੰ ਚਰਨਾਂ 'ਚ ਨਿਵਾਸ ਬਖਸ਼ੇ। ਜਿੱਥੇ ਘਰ ਵਾਲਿਆਂ ਨੂੰ ਘਾਟਾ ਪਿਆ, ਉੱਥੇ ਸਾਰੇ ਪਿੰਡ ਨੂੰ ਹੀ ਘਾਟਾ ਪਿਆ, ਸਾਰੇ ਸਮੁੱਚੇ ਪਿੰਡ ਨੂੰ ਘਾਟਾ ਪਿਆ। ਵਾਹਿਗੁਰੂ ਕਿਰਪਾ ਕਰੇ, ਇਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਲਫ਼ਜ਼ ਹੀ ਨਹੀਂ ਹੋਰ ਉਹਦੀ ਸਿਫਤ ਕਰਦੇ ਹਾਂ ਆਉਂਦਾ।
ਜੀ, ਮੇਰਾ ਬ੍ਰਦਰ ਹੈ।
ਅੱਛਾ।
ਹਾਂਜੀ, ਮੇਰਾ ਬ੍ਰਦਰ ਹੀ ਜੀ, ਮਤਲਬ ਇੱਦਾਂ ਥੋੜ੍ਹਾ ਜਿਹਾ ਮਤਲਬ ਕੱਲ੍ਹ ਹੀ ਜਿੱਦਾਂ ਕਹਿੰਦੇ ਥੋੜ੍ਹਾ ਪ੍ਰੋਬਲਮ ਜੀ ਆਈ, ਮਤਲਬ ਹਸਪੀਟਲ ਗਏ ਇੱਥੇ ਅੰਮ੍ਰਿਤਸਰ ਮੈਡੀਸਿਟੀ। ਬਹੁਤ ਜ਼ਿਆਦਾ ਇਹ ਦੁੱਖ ਦੀ ਗੱਲ ਹੋਈ ਜੀ। ਥੋੜ੍ਹਾ ਜਿਹਾ ਆਈ ਤਾਂ ਮਤਲਬ ਖੁਸ਼ੀ ਜੀ, ਮਤਲਬ ਬਸ ਇਹ ਚੀਜ਼ ਹੋਈ ਜੀ ਸਾਡੀ ਸਰਪੰਚ ਬਣਨ ਤੋਂ ਬਾਅਦ, ਮਤਲਬ ਇਸ ਤਰ੍ਹਾਂ ਹੀ ਹੈ।
ਮਹੀਨਾ ਹੀ ਹੋਇਆ ਸਰਪੰਚ?
ਹਾਂਜੀ, ਮਹੀਨਾ ਹੀ ਹੋਇਆ।
ਮਹੀਨਾ ਵੀ ਨਹੀਂ ਹੋਇਆ ਸ਼ਾਇਦ।
ਹਾਂਜੀ।
ਇੱਕ ਮਹੀਨਾ ਇੱਕ ਦਿਨ।
ਇੱਕ ਮਹੀਨਾ ਤੇ ਇੱਕ ਦਿਨ ਹੋਇਆ ਜੀ।
ਠੀਕ।
ਬੜਾ ਜੀ ਦੁੱਖ ਲੱਗਾ ਜੀ।
ਬੜੀ ਮਾੜੀ।
ਬਹੁਤ ਮਾੜਾ ਤਾਂ ਹੋਇਆ ਭਾਈ, ਸਾਡੇ ਨਾਲ ਧੱਕਾ ਹੋ ਗਿਆ, ਸਾਡਾ ਲੱਕ ਟੁੱਟ ਗਿਆ। ਭਾਈ ਨੇ ਕੰਮ ਬਹੁਤ ਸੋਚੇ ਹੋਏ ਸੀ, ਚੰਗੀ ਸੋਚ ਸੀ ਭਾਈ ਦੀ, ਉਹਨਾਂ ਕਰਕੇ ਸਾਡਾ ਬਹੁਤ ਘਾਟਾ ਪਿਆ, ਪਰਿਵਾਰ ਨੂੰ ਪੈ ਗਿਆ, ਪਿੰਡ ਨੂੰ ਵੀ ਪੈ ਗਿਆ ਜੀ। ਠੀਕ।
ਫਾਸਟ ਫਰੈਂਡਸ ਹਨ, ਕਿਸ ਤਰ੍ਹਾਂ ਸਾਰੀ ਘਟਨਾ ਹੋਈ ਹੈ ਇਹਦਾ?
ਇਹਨਾਂ ਨੂੰ ਹਾਰਟ ਦੀ ਪ੍ਰੋਬਲਮ ਤੇ ਚਲੋ ਪਹਿਲਾਂ ਹੀ ਹੈਗੀ ਸੀਗੀ ਤੇ ਕੱਲ ਮੇਰਾ ਖਿਆਲ 1:30 ਵਜੇ ਇਹਨਾਂ ਨੂੰ ਥੋੜਾ ਜਿਹਾ ਸਾਹ ਦੀ ਦਿੱਕਤ ਆਈ, ਪ੍ਰੋਬਲਮ ਆਈ ਮਾੜੀ ਜੀ, ਤੇ ਉਹ ਬਾਅਦ ਵਿੱਚ ਜਦੋਂ ਅਸੀਂ ਇਹਨਾਂ ਨੂੰ ਹਸਪੀਟਲ ਲੈ ਕੇ ਗਏ, ਉੱਥੇ ਜ਼ਿਆਦਾ ਹੋ ਗਈ ਹੈ ਪ੍ਰੋਬਲਮ ਤੇ ਹਾਰਟ ਹੀ ਬਿਲਕੁਲ ਜਦੋਂ ਮਤਲਬ ਕਿ ਕੰਮ ਕਰਨੋਂ ਹਟ ਗਿਆ। 15 ਤੋਂ 20%, ਕਦੀ 10%, 12%, ਵਧਿਆ ਹੀ ਨਹੀਂ ਹਾਰਟ।
ਫਿਰ ਕਿੰਨੇ ਵਜੇ ਹੋਈ ਰਾਤ ਇਹਨਾਂ ਦੀ?
11, 11:15 ਵਜੇ ਫਿਰ ਉਹਨਾਂ ਨੇ ਡਿਕਲੇਅਰ ਕਰਤਾ ਕਿ ਡੈਥ ਹੋ ਗਈ ਹੈ। ਹਾਂਜੀ।
ਕਾਫੀ ਸੁਪਨੇ ਸੀ ਪਿੰਡ ਨੂੰ ਲੈ ਕੇ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਉਹਨਾਂ ਦੇ ਸੁਪਨੇ ਬਹੁਤ ਜ਼ਿਆਦਾ ਸੀ, ਆਹ ਕਰਾਂਗੇ, ਉਹ ਕਰਾਂਗੇ, ਪਰ ਸਾਰਾ ਕੁਝ ਅਧੂਰਾ ਰਹਿ ਗਿਆ।
ਠੀਕ ਹੈ।